ਇੱਕ ਉਨੱਤੀ ਸਾਲ ਪੁਰਾਣੇ ਕੇਸ ਦੇ ਵਿੱਚ ਜਿਹੜਾ ਕਿ ਪੁਲਿਸ ਹਿਰਾਸਤ ਦੇ ਵਿੱਚ ਕਤਲ ਹੋ ਜਾਂਦਾ ਹੈ, ਤਸ਼ੱਦਦ ਨਾਲ ਕਤਲ ਕੀਤਾ ਗਿਆ, ਤੇ ਉਹਨਾਂ ਪੁਲਿਸ ਅਫਸਰਾਂ ਨੇ, ਜਿਹੜੇ ਤਤਕਾਲੀ ਅਫਸਰ ਸਨ, ਉਹਨਾਂ ਦੇ ਵਿੱਚੋਂ ਜਿਹੜੇ ਦੋਸ਼ੀ ਤੈਅ ਹੋਏ ਨੇ, ਉਹਨਾਂ ਵਿੱਚੋਂ ਪੰਜਾਬ ਪੁਲਿਸ ਦਾ ਇੱਕ DSP gursewak singh ਵੀ ਹੈ। ਪੰਜਾਬ ਦੇ ਵਿੱਚ ਇਹ ਮਾਮਲੇ ਕਈ ਇਸ ਤਰ੍ਹਾਂ ਦੇ ਦੇਖਣ ਨੂੰ ਮਿਲਦੇ ਨੇ। ਪੁਰਾਣੇ ਕਈ ਕੇਸਾਂ ਦੇ ਵਿੱਚ ਅਦਾਲਤਾਂ ਦੇ ਵਿੱਚ ਹੁਣ ਸਜ਼ਾ ਸੁਣਾਈਆਂ ਜਾ ਰਹੀਆਂ ਨੇ, ਚਾਹੇ ਉਹ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਗੱਲ ਕਰੀਏ ਜਾਂ ਫਿਰ ਸੀਬੀਆਈ ਦੀ ਵਿਸ਼ੇਸ਼ ਅਦਾਲਤਾਂ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਸਜ਼ਾਵਾਂ ਸੁਣਾਈਆਂ ਜਾਂਦੀਆਂ ਰਹੀਆਂ ਹੋਣ। ਇਹ ਮਾਮਲਾ ਦਰਅਸਲ ਇੱਕ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਹੈ। ਗਮਦੂਰ ਸਿੰਘ ਨਾ ਸਿੰਘ ਨਾਮ ਦਾ ਇੱਕ ਵਿਅਕਤੀ ਸੀ ਜਿਸ ਦੀ ਪੁਲਿਸ ਹਿਰਾਸਤ ਦੇ ਵਿੱਚ ਮੌਤ ਹੋ ਜਾਂਦੀ ਹੈ। ਇਸ ਨੂੰ ਮੌਤ ਨਹੀਂ, ਉਸਦੇ ਸਾਥੀ ਨੇ, ਜਿਹੜਾ ਕਿ ਗਵਾਹ ਹੈ ਇੱਕ, ਉਸ ਮੁੱਖ ਗਵਾਹ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਇਹ ਤੇ ਪੁਲਿਸ ਦੇ ਤਸ਼ੱਦਦ ਦਾ ਸ਼ਿਕਾਰ ਹੋਇਆ, ਪੁਲਿਸ ਹਿਰਾਸਤ ਵਿੱਚ ਇਸ ਦਾ ਕਤਲ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਹੁਣ ਪੰਜਾਬ ਪੁਲਿਸ ਦੇ ਇੱਕ ਡੀਐਸਪੀ ਸਣੇ ਹੋਰ ਬਾਕੀ ਵੱਖ-ਵੱਖ ਮੁਲਜ਼ਮਾਂ ਨੂੰ ਸਜ਼ਾ ਸੁਣਾਈਆਂ ਜਾ ਰਹੀਆਂ ਨੇ। ਹਾਲਾਂਕਿ DSP gursewak singh ਹਾਲੇ ਤੱਕ ਇਸ ਮਾਮਲੇ ਦੇ ਵਿੱਚ ਅਦਾਲਤ ਵਿੱਚ ਪੇਸ਼ ਨਹੀਂ ਸੀ ਹੋਇਆ, ਜਿਸ ਕਰਕੇ ਹੁਣ ਐਸਐਚਓ ਨੂੰ ਮਾਣਯੋਗ ਅਦਾਲਤ ਦੇ ਵੱਲੋਂ ਇਹ ਹੁਕਮ ਦਿੱਤਾ ਗਿਆ ਕਿ ਡੀਐਸਪੀ ਨੂੰ ਪੇਸ਼ ਕੀਤਾ ਜਾਵੇ ਔਰ ਨਾਲ ਹੀ ਉਸ ਨੂੰ ਫਿਰ ਸਜ਼ਾ ਸੁਣਾਈ ਜਾਵੇਗੀ। ਹਾਲਾਂਕਿ ਦੋਸ਼ ਉਸ ਦੇ ਉੱਤੇ ਤੈਅ ਹੋ ਗਏ ਨੇ ਤੇ ਦੋ ਮੁਲਜ਼ਮਾਂ ਨੂੰ ਇਸ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਉਹ ਦੋ ਮੁਲਜ਼ਮ ਕਿਹੜੇ ਨੇ ਤੇ ਡੀਐਸਪੀ ਨੇ ਅਜਿਹੀ ਕਰਤੂਤ ਕਿਹੜੀ ਕੀਤੀ ਸੀ ਕਿ ਹੁਣ ਉਸ ਦੇ ਉੱਤੇ ਦੋਸ਼ ਤੈਅ ਹੋਏ ਨੇ? ਦਰਅਸਲ ਮੁੱਖ ਗਵਾਹ ਨੂੰ ਵੀ ਇਸ ਮਾਮਲੇ ਵਿੱਚ ਧਮਕੀਆਂ ਮਿਲੀਆਂ ਨੇ। ਇਹ ਮੁੱਖ ਗਵਾਹ ਨੇ ਅਦਾਲਤ ਦੇ ਵਿੱਚ ਗਵਾਹੀ ਦਿੱਤੀ ਹੈ ਕਿ ਗਵਾਹੀ ਨਾ ਦੇਣ ਦੇ ਕਰਕੇ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਕਿ ਗਵਾਹੀ ਉਹ ਨਾ ਦੇਵੇ, ਪਰ ਉਹ ਇਸ ਤਰ੍ਹਾਂ ਨਹੀਂ ਕਰ ਸਕਦਾ ਕਿਉਂਕਿ ਉਹ ਵੀ ਉਸ ਵਕਤ ਗਮਦੂਰ ਸਿੰਘ ਦੇ ਨਾਲ ਹਿਰਾਸਤ ਦੇ ਵਿੱਚ ਸੀ ਜਦੋਂ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ। ਤਾਂ ਉੱਨੀ ਸੌ ਪਚਾਨਵੇਂ ਦਾ ਇਹ ਕੇਸ ਹੈ ਜ਼ਿਲ੍ਹਾ ਸੰਗਰੂਰ ਦਾ। ਹੁਣ ਇੱਕ ਇੱਕ ਕਰਕੇ ਦੱਸਦੇ ਹਾਂ ਕਿ ਅੱਜ ਦੀ ਇਸ ਕਾਰਵਾਈ ਦੇ ਵਿੱਚ DSP gursewak singh ਤੇ ਦੋਸ਼ ਤੈਅ ਹੋਏ ਨੇ ਤੇ ਦੋ ਵੱਖ-ਵੱਖ ਮੁਲਜ਼ਮਾਂ ਨੂੰ ਆ ਜਿਹੜੀ ਉਹ ਉਮਰ ਕੈਦ ਦੀ ਸਜ਼ਾ ਵੀ ਸੁਣਾ ਦਿੱਤੀ ਗਈ ਹੈ। ਦਰਅਸਲ ਪੰਜਾਬ ਪੁਲਿਸ ਦੇ ਜਿਹੜੇ ਡੀਐਸਪੀ ਨੇ gursewak singh, ਉਸ ਨੂੰ ਇਸ ਕਤਲ ਦੇ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ। ਅਦਾਲਤ ਵੱਲੋਂ ਦੋ ਪੁਲਿਸ ਕਰਮਚਾਰੀਆਂ ਨੂੰ ਜਿਹੜਾ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ ਹਿਰਾਸਤ ਦੇ ਵਿੱਚ ਹੀ ਇਹ ਮੌਤ ਦਾ ਮਾਮਲਾ ਸਾਹਮਣੇ ਆਇਆ ਸੀ। gursewak singh ਦੀ ਪੇਸ਼ੀ ਅਦਾਲਤ ਦੇ ਵਿੱਚ ਹੋਵੇ, ਇਸ ਸੰਬੰਧੀ ਵੀ ਅਦਾਲਤ ਨੇ ਆਦੇਸ਼ ਜਾਰੀ ਕਰ ਦਿੱਤੇ ਨੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉੱਨੀ ਸੌ ਪਚਾਨਵੇਂ ਦੇ ਇਸ ਕੇਸ ਦੇ ਵਿੱਚ ਪੁਲਿਸ ਹਿਰਾਸਤ ਵਿੱਚ ਮਾਰੇ ਗਏ ਗਮਦੂਰ ਸਿੰਘ ਦੀ ਮੌਤ ਦੇ ਮਾਮਲੇ ਵਿੱਚ ਇੱਕ ਪੁਲਿਸ ਅਧਿਕਾਰੀ ਜਿਹੜਾ ਕਿ DSP gursewak singh ਹੈ ਤੇ ਚਾਰ ਹੋਰ ਪੁਲਿਸ ਕਰਮਚਾਰੀਆਂ ਨੂੰ ਇਸ ਮਾਮਲੇ ਦੇ ਵਿੱਚ ਦੋਸ਼ੀ ਠਹਿਰਾਇਆ ਹੈ। ਇਸ ਦੇ ਵਿੱਚੋਂ ਦੋ ਪੁਲਿਸ ਕਰਮਚਾਰੀਆਂ ਨੂੰ ਤਾਂ ਉਮਰ ਕੈਦ ਦੀ ਸਜ਼ਾ ਵੀ ਸੁਣਾ ਦਿੱਤੀ ਗਈ ਹੈ, ਜਦਕਿ ਡੀਐਸਪੀ ਤੇ ਦੋ ਹੋਰ ਜਿਹੜੇ ਨੇ ਉਹਨਾਂ ਨੂੰ ਬਾਰਾਂ ਸਤੰਬਰ ਨੂੰ ਪੇਸ਼ ਹੋਣ ਲਈ ਆਖਿਆ ਗਿਆ ਕੋਰਟ ਦੇ ਵਿੱਚ ਕਿ ਬਾਰਾਂ ਸਤੰਬਰ ਨੂੰ ਉਹਨਾਂ ਦੀ ਪੇਸ਼ੀ ਹੋਣੀ ਜ਼ਰੂਰੀ ਹੈ, ਲਾਜ਼ਮੀ। ਅਦਾਲਤ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ ਵੀ ਸਜ਼ਾ ਸੁਣਾਈ ਜਾਵੇਗੀ।
ਦਰਅਸਲ ਡੀਐਸਪੀ ਸਣੇ ਚਾਰ ਹੋਰ ਜਿਹੜੇ ਮੁਲਾਜ਼ਮ ਸਨ, ਉਹਨਾਂ ਵਿੱਚੋਂ ਦੋ ਨੂੰ ਤਾਂ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ ਤੇ ਬਾਕੀਆਂ ਨੂੰ ਬਾਰਾਂ ਸਤੰਬਰ ਨੂੰ ਪੇਸ਼ ਹੋਣ ਦਾ ਹੁਕਮ ਦੇ ਦਿੱਤਾ ਗਿਆ। ਹਾਲਾਂਕਿ ਹੇਠਲੀ ਅਦਾਲਤ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਗਈ ਸੀ। ਹੇਠਲੀ ਅਦਾਲਤ ਨੇ ਡੀਐਸਪੀ ਤੇ ਹੋਰ ਜਿਹੜੇ ਇਸ ਮਾਮਲੇ ਵਿੱਚ ਮੁਲਜ਼ਮ ਸਨ ਕਤਲ ਦੇ, ਉਹਨਾਂ ਨੂੰ ਬਰੀ ਕਰ ਦਿੱਤਾ ਸੀ, ਪਰ ਇਸ ਦੇ ਖਿਲਾਫ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕੀਤੀ ਸੀ, ਜਿਸ ਦੇ ਉੱਤੇ ਸੁਣਵਾਈ ਕਰਦਿਆਂ ਹੋਇਆਂ ਹਾਈ ਕੋਰਟ ਨੇ ਉਹਨਾਂ ਮੁਲਜ਼ਮਾਂ ਨੂੰ ਦੋਸ਼ੀ ਠਹਿਰਾਇਆ। ਹੇਠਲੀ ਅਦਾਲਤ ਨੇ ਤਾਂ ਇੱਕ ਸਮੇਂ ਬਰੀ ਵੀ ਕਰ ਦਿੱਤਾ ਸੀ ਡੀਐਸਪੀ ਤੇ ਹੋਰ ਪੁਲਿਸ ਕਰਮਚਾਰੀਆਂ ਨੂੰ, ਪਰ ਇਸ ਦੀ ਚੁਣੌਤੀ ਹੈ ਜਦੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਦਿੱਤੀ ਗਈ ਤਾਂ ਤਮਾਮ ਸਬੂਤਾਂ ਤੇ ਗਵਾਹਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਦਾਲਤ ਨੇ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ, ਜਿਸ ਦੇ ਕਰਕੇ ਦੋ ਪੁਲਿਸ ਕਰਮਚਾਰੀਆਂ ਨੂੰ ਤੋਂ ਉਮਰ ਕੈਦ ਦੀ ਸਜ਼ਾ ਵੀ ਸੁਣਾ ਦਿੱਤੀ ਗਈ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ DSP gursewak singh ਨੂੰ ਵੀ ਆਈਪੀਸੀ ਦੀ ਧਾਰਾ ਤਿੰਨ ਸੌ ਦੋ ਜਿਹੜਾ ਕਿ ਕਤਲ ਮਾਮਲੇ ਵਿੱਚ ਲੱਗਦੀ ਰਹੀ ਹੈ ਔਰ ਸਮੂਹਿਕ ਅਪਰਾਧ ਕਰਨ ਦੇ ਮਾਮਲੇ ਵਿੱਚ ਧਾਰਾ ਚੌਂਤੀ ਲਗਾਈ ਗਈ ਹੈ ਤਹਿਤ ਦੋਸ਼ੀ ਠਹਿਰਾਇਆ ਜਾ ਸਕਦਾ ਹੈ। ਹਿਰਾਸਤ ਦੇ ਵਿੱਚ ਉਹਨਾਂ ਦੇ ਨਾਲ ਤਸ਼ੱਦਦ ਕਰਨ ਤੇ ਮੌਤ ਦਾ ਮਾਮਲਾ ਸੀ। ਦਰਅਸਲ ਇਹ ਚੌਦਾਂ ਨਵੰਬਰ ਦਾ ਦਿਨ ਸੀ ਉੱਨੀ ਸੌ ਪਚਾਨਵੇਂ ਦਾ। ਇਹ ਉਸ ਦਿਨ ਨੂੰ ਕਾਲੇ ਦਿਨ ਵਜੋਂ ਦੇਖਿਆ ਗਿਆ ਮੁਲਜ਼ਮ ਦੇ ਪਰਿਵਾਰ, ਜਿਹੜੇ ਪੀੜਤ ਦੇ ਪਰਿਵਾਰ ਦੇ ਵੱਲੋਂ, ਕਿ ਮੁਲਜ਼ਮਾਂ ਨੇ ਉਹਨਾਂ ਨੂੰ ਤਸੀਹੇ ਦਿੱਤੇ, ਤਸ਼ੱਦਦ ਕੀਤਾ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਚੌਦਾਂ ਨਵੰਬਰ ਉੱਨੀ ਸੌ ਪਚਾਨਵੇਂ ਨੂੰ ਰੇਲਵੇ ਪੁਲਿਸ ਸੰਗਰੂਰ ਦੁਆਰਾ ਗਮਦੂਰ ਸਿੰਘ ਤੇ ਬਘੇਲ ਸਿੰਘ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ। ਨੌਂ ਦਿਨਾਂ ਦੀ ਹਿਰਾਸਤ ਤੋਂ ਬਾਅਦ ਉਸ ਨੂੰ ਰਿਹਾ ਵੀ ਕਰ ਦਿੱਤਾ ਗਿਆ ਸੀ, ਪਰ ਗਮਦੂਰ ਸਿੰਘ ਦੀ ਹਾਲਤ ਇੰਨੀ ਗੰਭੀਰ ਸੀ ਤਸ਼ੱਦਦ ਤਸੀਹੇ ਸਹਿ ਸਹਿ ਕੇ ਕਿ ਉਸਨੇ ਚੰਡੀਗੜ੍ਹ ਦੇ ਪੀਜੀਆਈ ਦੇ ਹਸਪਤਾਲ ਦੇ ਵਿੱਚ ਭਰਤੀ ਉਸ ਨੂੰ ਕਰਵਾਉਣਾ ਪੈ ਗਿਆ। ਉਸ ਦੀਆਂ ਜਿਹੜੀਆਂ ਨੇ ਸੱਟਾਂ ਇੰਨੀਆਂ ਗਹਿਰੀਆਂ ਸਨ ਕਿ ਉਸ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਫਿਰ ਉਸ ਉਹਨਾਂ ਦੇ ਪੱਖ ਦੇ ਅਨੁਸਾਰ ਪੁਲਿਸ ਹਿਰਾਸਤ ਦੌਰਾਨ ਗਮਦੂਰ ਸਿੰਘ ਨੂੰ ਕਾਂਸਟੇਬਲ ਕਿਰਪਾਲ ਸਿੰਘ ਨੇ ਡੰਡਿਆਂ ਦੇ ਨਾਲ ਬੁਰੀ ਤਰ੍ਹਾਂ ਕੁੱਟਿਆ ਸੀ, ਜਿਸ ਤੋਂ ਕਰਕੇ ਉਸ ਦੀਆਂ ਪਸਲੀਆਂ ਦੇ ਵਿੱਚ ਗੰਭੀਰ ਸੱਟਾਂ ਲੱਗ ਗਈਆਂ ਸਨ ਤੇ ਪੀਜੀਆਈ ਦੇ ਵਿੱਚ ਉਸਨੇ ਆਪਣਾ ਦਮ ਤੋੜ ਦਿੱਤਾ, ਆਖਰੀ ਸਾਹ ਲਏ ਸਨ। ਮੁੱਖ ਗਵਾਹ ਦੀ ਗਵਾਹੀ ਨੂੰ ਵੀ ਧਿਆਨ 'ਚ ਰੱਖਿਆ ਗਿਆ ਇਸ ਮਾਮਲੇ ਵਿੱਚ, ਕਿਉਂਕਿ ਇੱਕ ਤਾਂ ਗਮਦੂਰ ਸਿੰਘ ਜਿਹੜਾ ਕਿ ਪੁਲਿਸ ਦੇ ਤਸੀਹਿਆਂ ਦਾ ਸ਼ਿਕਾਰ ਹੁੰਦਾ ਆ, ਮਾਰਿਆ ਜਾਂਦਾ ਹੈ ਪੀਜੀਆਈ ਦੇ ਵਿੱਚ, ਜਿਹੜਾ ਆਪਣਾ ਦਮ ਤੋੜ ਦਿੰਦਾ। ਨੌ ਕੁ ਦਿਨ ਦੀ ਹਿਰਾਸਤ ਵਿੱਚ ਉਸ ਵੇਲੇ ਰੱਖਿਆ ਗਿਆ ਸੀ ਉੱਨੀ ਸੌ ਪਚਾਨਵੇਂ ਵਿੱਚ, ਤਾਂ ਉਸ ਵਕਤ ਉਸ ਨੂੰ ਇੰਨੇ ਤਸੀਹੇ ਦਿੱਤੇ ਗਏ ਕਿ ਉਸ ਦਾ ਜਿਹੜਾ ਇੱਕ ਸਾਥੀ ਵੀ ਜਿਹੜਾ ਹਿਰਾਸਤ ਵਿੱਚ ਰੱਖਿਆ ਗਿਆ ਬਘੇਲ ਸਿੰਘ, ਉਸ ਨੇ ਸਾਰੀ ਜਾਣਕਾਰੀ ਆ ਜਿਹੜੀ ਉਹ ਕੋਰਟ ਦੇ ਵਿੱਚ ਗਵਾਹੀ ਦੇ ਰੂਪ ਦੇ ਵਿੱਚ ਵੀ ਦਿੱਤੀ ਹੈ। ਬਘੇਲ ਸਿੰਘ ਦੀ ਗਵਾਹੀ ਦੇ ਵਿਸ਼ੇਸ਼ ਧਿਆਨ ਦਿੱਤਾ ਗਿਆ, ਜੋ ਕਿ ਖੁਦ ਗਮਦੂ ਗਮਦੂਰ ਸਿੰਘ ਦੇ ਨਾਲ ਪੁਲਿਸ ਹਿਰਾਸਤ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਸੀ ਉੱਨੀ ਸੌ ਪਚਾਨਵੇਂ ਦੇ ਵਿੱਚ। ਉਸਨੇ ਦੱਸਿਆ ਕਿ DSP gursewak singh ਨੇ ਉਸ ਨੂੰ ਗਵਾਹੀ ਨਾ ਦੇਣ ਦੀ ਵੀ ਧਮਕੀ ਦਿੱਤੀ ਸੀ ਕਿ ਜੇ ਉਹ ਗਵਾਹੀ ਦਿੰਦਾ ਹੈ ਤੇ ਉਸ ਦੇ ਨਾਲ ਫਿਰ ਕੁਝ ਨਾ ਕੁਝ ਮਾੜਾ ਚੰਗਾ ਹੋ ਸਕਦਾ ਹੈ। ਬਘੇਲ ਸਿੰਘ ਨੇ ਅਦਾਲਤ ਤੋਂ ਸੁਰੱਖਿਆ ਦੀ ਵੀ ਮੰਗ ਕੀਤੀ ਸੀ, ਕਿਉਂਕਿ ਉਸਨੇ ਡੀਐਸਪੀ ਤੋਂ ਖਤਰਾ ਮਹਿਸੂਸ ਕੀਤਾ ਜਾ ਰਿਹਾ ਸੀ। ਉਸਨੇ ਕਿਹਾ ਕਿ ਮੈਨੂੰ ਖਤਰਾ ਹੈ ਉਸ ਡੀਐਸਪੀ ਤੋਂ।
ਜਿਹੜਾ ਮੇਰੇ ਨਾਲ ਕੁਝ ਵੀ ਕਰ ਸਕਦਾ। ਕੋਰਟ ਨੇ ਮੰਨਿਆ ਕਿ ਡੀਐਸਪੀ ਵੀ ਇਸ ਅਪਰਾਧ ਦੇ ਵਿੱਚ ਸ਼ਾਮਲ ਸੀ। ਸਬੂਤਾਂ ਦੀ ਸਮੀਖਿਆ ਕਰਦਿਆਂ ਹੋਇਆਂ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ। ਕੋਰਟ ਦੇ ਵਿੱਚ ਪੇਸ਼ ਹੋਣ ਦੇ ਹੁਕਮ ਨਾਲ ਹੁਣ ਦੇ ਦਿੱਤੇ ਗਏ ਨੇ। ਕੋਰਟ ਨੇ ਇਹ ਵੀ ਕਿਹਾ ਕਿ ਦੋ ਮੁਲਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਤੇ DSP gursewak singh ਤੇ ਇੱਕ ਹੋਰ ਜਿਹੜਾ ਇਸ ਮਾਮਲੇ ਦੇ ਵਿੱਚ ਮੁਲਜ਼ਮ ਹੈ, ਉਹ ਕੋਰਟ ਦੇ ਵਿੱਚ ਹਾਜ਼ਰ ਨਹੀਂ ਹੋਏ, ਜਿਸ ਦੇ ਕਰਕੇ ਹਾਈ ਕੋਰਟ ਨੇ ਐਸਐਚਓ ਨੂੰ ਆਦੇਸ਼ ਦਿੱਤਾ ਹੈ ਕਿ ਬਾਰਾਂ ਸਤੰਬਰ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ ਉਹਨਾਂ ਨੂੰ, ਤਾਂ ਕਿ ਉਹਨਾਂ ਨੂੰ ਵੀ ਸਜ਼ਾ ਸੁਣਾਈ ਜਾ ਸਕੇ। ਇਸ ਮਾਮਲੇ ਦੇ ਵਿੱਚ ਇੱਕ ਗੱਲ ਸਪਸ਼ਟ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਉੱਨੀ ਸੌ ਪਚਾਨਵੇਂ ਜਾਂ ਉਸ ਤੋਂ ਪਹਿਲਾਂ ਦਾ ਜਿਹੜਾ ਸਮਾਂ ਸੀ, ਉਹ ਪੰਜਾਬ ਦੀ ਜਵਾਨੀ ਦੇ ਲਈ ਵੈਸੇ ਵੀ ਬੜਾ ਕਾਲਾ ਦੌਰ ਸੀ। ਤਾਂ ਪੰਜਾਬ ਦੀ ਜਵਾਨੀ ਦੇ ਵਿੱਚੋਂ ਕਈ ਨੌਜਵਾਨ ਸੀ ਜਿਨ੍ਹਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ। ਅਜਿਹੇ ਕਈ ਮਾਮਲਿਆਂ ਦੇ ਵਿੱਚੋਂ ਇੱਕ ਉਦਾਹਰਨ ਇਹ ਸਾਹਮਣੇ ਆਈ ਹੈ ਕਿ ਜਿਸ ਦੇ ਵਿੱਚ ਇੱਕ ਡੀਐਸਪੀ ਦੇ ਉੱਤੇ ਵੀ ਦੋਸ਼ ਆ ਜਿਹੜੇ ਉਹ ਤੈਅ ਹੋ ਜਾਂਦੇ ਨੇ, ਉਸ ਨੂੰ ਵੀ ਜਿਹੜਾ ਦੋਸ਼ ਤੈਅ ਕਰ ਦਿੱਤਾ ਗਿਆ। ਹਾਲਾਂਕਿ ਬਾਰਾਂ ਸਤੰਬਰ ਨੂੰ ਪੇਸ਼ ਹੋਣ ਲਈ ਕਹਿ ਦਿੱਤਾ ਗਿਆ, ਹੁਕਮ ਦੇ ਦਿੱਤੇ ਗਏ ਨੇ। ਜੇਕਰ ਉਹ ਬਾਰਾਂ ਸਤੰਬਰ ਨੂੰ ਪੇਸ਼ ਹੋ ਜਾਂਦਾ ਤੇ ਅਦਾਲਤ ਵੱਲੋਂ ਸਜ਼ਾ ਸੁਣਾਈ ਜਾ ਸਕਦੀ। ਹਾਲਾਂਕਿ ਅਜਿਹੇ ਇੱਕ ਇਸੇ ਮਾਮਲੇ ਦੇ ਵਿੱਚ ਹੀ ਇਸ ਤਸ਼ੱਦਦ ਕਰਨ ਵਾਲੇ ਔਰ ਹਿਰਾਸਤ ਦੇ ਵਿੱਚ ਹੋਈ ਇਸ ਤਰ੍ਹਾਂ ਦੀ ਜਿਹੜੀ ਤਸ਼ੱਦਦ ਤੋਂ ਬਾਅਦ ਉਸ ਗਮਦੂਰ ਸਿੰਘ ਦੀ ਮੌਤ ਹੋ ਜਾਂਦੀ ਹੈ, ਉਸ ਮਾਮਲੇ ਦੇ ਵਿੱਚ ਹੀ ਕਤਲ ਦੇ ਦੋਸ਼ੀ ਠਹਿਰਾ ਦਿੱਤਾ ਗਿਆ ਇਹਨਾਂ ਮੁਲਜ਼ਮਾਂ ਨੂੰ। ਉਹਨਾਂ ਦੋ ਮੁਲਜ਼ਮਾਂ ਵਿੱਚੋਂ ਉਮਰ ਕੈਦ ਦੀ ਵੀ ਸਜ਼ਾ ਹਾਈ ਕੋਰਟ ਨੇ ਸੁਣਾ ਦਿੱਤੀ। ਹਾਲਾਂਕਿ ਹੇਠਲੀ ਅਦਾਲਤ ਤੋਂ ਉਹਨਾਂ ਨੂੰ ਰਾਹਤ ਵੀ ਮਿਲ ਚੁੱਕੀ ਸੀ, ਬਰੀ ਹੋ ਚੁੱਕੇ ਸਨ, ਪਰ ਇਸ ਮਾਮਲੇ ਨੂੰ, ਇਸ ਫੈਸਲੇ ਨੂੰ ਚੁਣੌਤੀ ਦਿੱਤੀ ਜਾਂਦੀ ਹੈ ਹਾਈ ਕੋਰਟ 'ਚ, ਜਿਸ ਤੋਂ ਬਾਅਦ ਚੱਲਦੇ ਹਾਂ ਇਸ ਮਾਮਲੇ ਦੇ ਵਿੱਚ ਸੁਣਵਾਈ ਹੁੰਦਿਆਂ ਹੁੰਦਿਆਂ ਬਘੇਲ ਸਿੰਘ ਦੀ ਗਵਾਹੀ ਨੂੰ ਮੁੱਖ ਤੌਰ ਦੇ ਉੱਤੇ ਰੱਖਿਆ ਗਿਆ, ਧਿਆਨ 'ਚ ਰੱਖਿਆ ਗਿਆ ਤੇ ਮਾਣਯੋਗ ਅਦਾਲਤ ਦੇ ਵੱਲੋਂ ਇਸ ਡੀਐਸਪੀ ਸਣੇ ਬਾਕੀ ਮੁਲਜ਼ਮਾਂ ਦੇ ਉੱਤੇ ਵੀ ਦੋਸ਼ ਤੈਅ ਜਿਹੜੇ ਨੇ ਕਰ ਦਿੱਤੇ ਗਏ ਨੇ, ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਤੇ ਹੁਣ ਬਾਰਾਂ ਸਤੰਬਰ ਨੂੰ ਦੇਖਣ ਵਾਲੀ ਗੱਲ ਹੋਵੇਗੀ ਕਿ ਡੀਐਸਪੀ ਸਣੇ ਜਿਹੜੇ ਮੁਲਜ਼ਮਾਂ ਨੂੰ ਹਾਲੇ ਸਜ਼ਾ ਨਹੀਂ ਸੁਣਾਈ ਗਈ, ਉਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਹਾਲਾਂਕਿ ਦੋ ਮੁਲਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਜਦ ਤੱਕ ਇਸ ਬਾਬਤ ਨਵਾਂ ਅਪਡੇਟ ਆਵੇਗਾ, ਕੋਸ਼ਿਸ਼ ਕਰਾਂਗੇ ਉਹ ਵੀ ਜਾਣਕਾਰੀ ਤੁਹਾਡੇ ਨਾਲ ਪਹਿਲ ਦੇ ਆਧਾਰ ਤੇ ਸਾਂਝੀ ਕਰੀਏ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।